ਪਿਛਲੇ ਕਈ ਦਿਨਾਂ ਤੋਂ ਸੁਖਬੀਰ ਸਿੰਘ ਬਾਦਲ, ਨਰਾਇਣ ਸਿੰਘ ਚੌੜਾ, ਅਕਾਲੀ ਦਲ ਸਾਰੇ ਚਰਚਾ ਦੇ ਵਿੱਚ ਨੇ, ਕਿਉਂਕਿ ਅਕਾਲ ਤਖਤ ਸਾਹਿਬ ਤੇ ਜਦੋਂ ਦਰਬਾਰ ਸਾਹਿਬ ਦੇ ਵਿੱਚ ਜਦੋਂ ਸੁਖਬੀਰ ਸਿੰਘ ਬਾਦਲ ਸੇਵਾ ਨਿਭਾ ਰਹੇ ਸਨ ਤਾਂ ਇਸ ਦੌਰਾਨ ਹਮਲਾ ਹੋਇਆ ਸੁਖਬੀਰ ਬਾਦਲ ਤੇ। ਨਰਾਇਣ ਸਿੰਘ ਚੌੜਾ ਨੇ ਹਮਲਾ ਕੀਤਾ, ਉਹਨਾਂ ਨੂੰ ਫੜਿਆ ਗਿਆ। ਉਸ ਤੋਂ ਬਾਅਦ ਸਿਆਸਤ ਭਖਦੀ ਗਈ ਤੇ ਕਿਸੇ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਨਾਰਾਇਣ ਸਿੰਘ ਚੌੜਾ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਜਾਣਾ ਚਾਹੀਦਾ ਹੈ, ਤੇ ਉਧਰ ਹੀ ਗੱਲ ਕਰੀਏ ਤਾਂ ਕਿਸੇ ਦੇ ਵੱਲੋਂ ਇਹ ਟਿੱਪਣੀਆਂ ਕੀਤੀਆਂ ਗਈਆਂ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਥ ਦੇ ਵਿੱਚੋਂ ਛੇਕ ਦੇਣਾ ਚਾਹੀਦਾ ਹੈ। ਇੱਕ ਦੂਜੇ ਤੇ ਟਿੱਪਾ ਟਿੱਪਣੀਆਂ ਕਰਦੇ ਆਮੋ ਸਾਹਮਣੇ ਹੁੰਦੇ ਦਲ ਖਾਲਸਾ ਤੇ ਅਕਾਲੀ ਦਲ ਵੀ ਨਜ਼ਰ ਆਏ। ਕਿਤੇ ਅਕਾਲੀ ਦਲ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ਜੋ ਪੁਲਿਸ ਹੈ ਉਹ ਆਈਐਸਆਈ ਨਾਲ ਮਿਲ ਗਈ ਹੈ, ਚੌੜਾ ਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਤੇ ਮਜੀਠੀਆ ਸਬੂਤ ਲੈ ਕੇ ਵੀ ਅੱਗੇ ਆਏ ਤੇ ਉਹਨਾਂ ਨੇ ਦਿਖਾਇਆ ਕਿ ਜੋ ਐਸਪੀ ਸੀ, ਪੁਲਿਸ ਦੇ ਐਸਪੀ, ਉਹਨਾਂ ਦੇ ਵੱਲੋਂ ਚੌੜਾ ਨਾਲ ਇੱਕ ਦਿਨ ਪਹਿਲਾਂ ਮੁਲਾਕਾਤ ਵੀ ਕੀਤੀ ਗਈ। ਐਵੇਂ ਦੇ ਕਈ ਸਬੂਤ ਲੈ ਕੇ ਅਕਾਲੀ ਦਲ ਅੱਗੇ ਆਇਆ। ਅਕਾਲੀ ਦਲ ਪੰਜਾਬ ਸਰਕਾਰ ਤੇ ਵਰਦਾ ਨਜ਼ਰ ਆਇਆ ਤੇ ਉਧਰ ਹੀ ਪੁਲਿਸ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਹਮਦਰਦੀ ਦੇ ਕਰਕੇ ਵੀ ਇਹ ਹਮਲਾ ਕਰਾਇਆ ਜਾ ਸਕਦਾ ਹੈ। ਤਾਂ ਇੱਕ ਦੂਜੇ ਤੇ ਸਾਰੇ ਵਰਦੇ ਨਜ਼ਰ ਆਏ। ਇਹਨਾਂ ਸਾਰਿਆਂ ਮੁੱਦਿਆਂ ਤੇ ਚਾਹੇ ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਜਿੱਥੇ ਗੁਰੂ ਸਾਹਿਬ ਦੀ ਬੇਅਦਬੀ ਦੇ ਕਰਕੇ ਇੱਕ ਵਿਅਕਤੀ ਨੂੰ ਦੇਸ਼ ਨਿਕਾਲਾ ਇੱਕ ਤਰ੍ਹਾਂ ਤੋਂ ਦਿੱਤੇ ਜਾਣ ਦਾ ਫੈਸਲਾ ਕੀਤਾ ਗਿਆ, ਤੇ ਇਹਨਾਂ ਸਾਰਿਆਂ ਮੁੱਦਿਆਂ ਤੇ ਅਸੀਂ ਗੱਲਬਾਤ ਕਰਾਂਗੇ। ਇਸ ਸਾਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਸੁਖਵਿੰਦਰ ਸ਼ੇਰਗਿੱਲ ਮੌਜੂਦ ਨੇ। ਜੀ, ਸ਼ੁਰੂਆਤ ਆਪਾਂ ਆਸਟ੍ਰੇਲੀਆ ਤੋਂ ਕਰਦੇ ਹਾਂ। ਉੱਥੇ ਬੇਅਦਬੀ ਹੋਈ ਤੇ ਹੁਣ ਫੈਸਲਾ ਬਹੁਤ ਵੱਡਾ ਇਤਿਹਾਸਿਕ ਫੈਸਲਾ ਇੱਕ ਤਰ੍ਹਾਂ ਤੋਂ, ਕਿਉਂਕਿ ਦੇਸ਼ ਨਿਕਾਲਾ ਦੇਣ ਦੀ ਗੱਲ ਚੱਲ ਰਹੀ ਹੈ। ਤੇ ਉਹ ਇੱਧਰ ਹੀ ਜੇਕਰ ਆਪਾਂ ਆਪਣੇ ਮੁਲਕ ਦਾ ਜ਼ਿਕਰ ਕਰੀਏ ਤਾਂ ਗੁਰੂ ਸਾਹਿਬਾਨਾਂ ਦੀ ਧਰਤੀ ਹੈ, ਲੇਕਿਨ ਬੇਅਦਬੀ ਦੇ ਦੋਸ਼ੀਆਂ ਨੂੰ ਜੋ ਹੈ ਉਸ ਤਰੀਕੇ ਨਾਲ ਉਸ ਤਰੀਕੇ ਦੇ ਨਾਲ ਜੋ ਹੈ ਸਜ਼ਾਵਾਂ ਨਹੀਂ ਮਿਲ ਪਾਉਂਦੀਆਂ।
ਬਿਲਕੁਲ ਸੁਪ੍ਰਿਆ, ਬਹੁਤ ਸੋਹਣਾ ਸਵਾਲ ਹੈ, ਕਿਉਂਕਿ ਆਸਟ੍ਰੇਲੀਆ ਉਹ ਮੁਲਕ ਹੈ ਜਿੱਥੇ ਗੁਰੂ ਸਾਹਿਬਾਨਾਂ ਦੇ ਚਰਨ ਨਹੀਂ ਪਏ ਤੇ ਨਾ ਹੀ ਉਹ ਸਿੱਖ ਸਿਧਾਂਤਾਂ ਤੋਂ ਜਾਣੂ ਸੀ।
ਜੀ
ਸਿਰਫ ਸਿੱਖ ਭਾਈਚਾਰਾ ਉੱਥੇ ਪਹੁੰਚਦਾ ਤੇ ਉੱਥੇ ਸੇਵਾ ਕਰਦਾ। ਉਹਨਾਂ ਦੀ ਸੇਵਾ ਭਾਵਨਾ ਨੂੰ ਦੇਖਦੇ ਹੋਏ ਉਹਨਾਂ ਨੇ ਜੋ ਫੈਸਲਾ ਲਿਆ ਉਹ ਬਹੁਤ ਇਤਿਹਾਸਕ ਫੈਸਲਾ ਲਿਆ, ਤੇ ਅੱਜ ਕੱਲ੍ਹ ਹੁਣ ਇੰਜ ਲੱਗਦਾ ਕਿ ਉਹਨਾਂ ਨੇ ਜਿਹੜਾ ਸਿੱਖੀ ਦਾ ਬੂਟਾ, ਜੋ ਸਿੱਖੀ ਦਾ ਸਿਧਾਂਤ ਹੈ, ਉਸ ਨੂੰ ਸਮਝ ਲਿਆ ਤੇ ਉਸ ਤੋਂ ਬਾਅਦ ਹੁਣ ਫੈਸਲਾ ਲਿਆ ਕਿ ਉਹਨਾਂ ਨੂੰ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਵੇਗਾ।
ਜੀ
ਗੁਟਕਾ ਸਾਹਿਬ ਦੀ ਬੇਅਦਬੀ ਹੋਈ ਤੇ ਦੂਜੇ ਪਾਸੇ ਇੱਕ ਅਜਿਹਾ ਮੁਲਕ ਜਿੱਥੇ ਅਸੀਂ ਰਹਿੰਦੇ ਹਾਂ, ਜਿੱਥੇ ਗੁਰੂ ਸਾਹਿਬਾਨਾਂ ਨੇ ਜਿਹੜਾ ਖਾਲਸਾ ਪੰਥ ਦੀ ਸਥਾਪਨਾ ਕੀਤੀ, ਗੁਰੂ ਸਾਹਿਬਾਨਾਂ ਦੇ ਚਰਨ ਪਏ ਨੇ, ਉੱਥੇ ਬੇਅਦਬੀ ਦੇ ਦੋਸ਼ੀ ਨੇ ਜਿਹੜੇ ਉਹ ਖੁੱਲ੍ਹੇਆਮ ਬਾਹਰ ਫਿਰਦੇ ਨੇ। ਤੇ ਉਹ ਭਾਵੇਂ ਸਰਕਾਰਾਂ ਹੋਣ, ਬੇਅਦਬੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈ ਮੁੱਖ ਬੇਅਦਬੀ, ਤੇ ਦੂਜੇ ਪਾਸੇ ਹੁਣ ਕਿੰਨੀਆਂ ਸਰਕਾਰਾਂ ਨੇ ਜਿਹੜੀਆਂ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਵੇਲਾ ਸੀ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਬਣਦੀ ਹੈ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਬਿਲਕੁਲ
ਇਸ ਤਰੀਕੇ ਦੇ ਨਾਲ ਤਿੰਨ ਤਾਂ ਸਰਕਾਰਾਂ ਬਦਲ ਗਈਆਂ, ਪਰ ਦੋਸ਼ੀਆਂ ਨੂੰ ਹਲੇ ਤੱਕ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ ਤੇ ਲਗਾਤਾਰ ਇਸ ਮੁੱਦੇ ਤੇ ਸਿਆਸਤ ਹੁੰਦੀ ਹੈ।
ਬਿਲਕੁਲ
ਤਾਂ ਕਿਤੇ ਨਾ ਕਿਤੇ ਆਸਟ੍ਰੇਲੀਆ ਦੀ ਸਰਕਾਰ ਨੂੰ, ਸਾਡੀਆਂ ਸਰਕਾਰਾਂ ਨੂੰ ਸੋਚਣਾ ਚਾਹੀਦਾ, ਸਮਝਣਾ ਚਾਹੀਦਾ ਕਿ ਉਹਨਾਂ ਨੇ ਅਜਿਹੀ ਕੀ ਸਮਝ ਲੈ ਲਈ ਜਿਹੜੇ ਕਿ ਬੇਅਦਬੀ ਦੀ ਘਟਨਾ ਨੂੰ ਇੰਨੇ ਸੀਰੀਅਸ ਤੌਰ ਤੇ ਲੈ ਰਹੇ ਨੇ, ਇੰਨੇ ਮਜ਼ਬੂਤ ਤਰੀਕੇ ਦੇ ਨਾਲ ਲਏ ਨੇ, ਉਹਨਾਂ ਨੇ ਇੱਕ ਇਤਿਹਾਸਕ ਫੈਸਲਾ ਲਿਆ। ਤੇ ਦੂਜੇ ਪਾਸੇ ਸਾਡਾ ਮੁਲਕ ਹੈ ਜਿੱਥੇ ਜਿਹੜੇ ਬੇਅਦਬੀ ਦੇ ਇਲਜ਼ਾਮ ਨੇ ਜਿਨ੍ਹਾਂ ਉੱਤੇ ਉਹਨਾਂ ਨੂੰ ਪੈਰੋਲ ਦੇ ਦਿੱਤੀ ਜਾਂਦੀ ਹੈ, ਤੇ ਦੂਜੇ ਪਾਸੇ ਜਿਹੜੇ ਇੰਨੇ ਇੰਨੇ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ ਉਹਨਾਂ ਨੂੰ ਪੈਰੋਲ ਨਹੀਂ ਦਿੱਤੀ ਜਾਂਦੀ, ਜਦ ਕਿ ਉਹ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਨੇ। ਇਸ ਤਰੀਕੇ ਦਾ ਦੋ ਜਿਹੜਾ ਦੋ ਤਰੀਕੇ ਦਾ ਕਾਨੂੰਨ ਹੈ ਇਸ ਦੇਸ਼ ਦੇ ਵਿੱਚ ਅਕਸਰ ਦੇਖਣ ਨੂੰ ਮਿਲਦਾ, ਘੱਟ ਗਿਣਤੀਆਂ ਹਮੇਸ਼ਾ ਨਿਸ਼ਾਨੇ ਤੇ ਦੇਖਣ ਨੂੰ ਮਿਲਦੀਆਂ ਨੇ। ਤਾਂ ਆਪਣੇ ਆਪ ਦੇ ਵਿੱਚ ਜੋ ਵੀ ਸਰਕਾਰਾਂ ਦੇ ਵਿੱਚ ਨੇ, ਜੋ ਮੁੱਖ ਮੰਤਰੀ ਨੇ ਜਾਂ ਪ੍ਰਧਾਨ ਮੰਤਰੀ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਜਿੰਨੇ ਵੀ ਸੰਵਿਧਾਨਿਕ ਅਹੁਦੇਦਾਰ ਨੇ ਕਿ ਇਸ ਢੰਗ ਤਰੀਕੇ ਦਾ ਕਿਉਂ ਹੋ ਰਿਹਾ। ਜੀ ਸੁਪ੍ਰਿਆ।
ਜੀ ਬਿਲਕੁਲ, ਅੱਜ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਬੈਠਕ ਹੋਈ, ਉਹਨਾਂ ਦੇ ਵੱਲੋਂ ਮਤਾ ਪਾਸ ਹੋਇਆ ਕਿ ਜੋ ਨਰਾਇਣ ਸਿੰਘ ਚੌੜਾ ਨੇ, ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਤੇ ਫਿਲਹਾਲ ਜੋ ਰਿਮਾਂਡ ਤੇ ਨੇ, ਪੁਲਿਸ ਰਿਮਾਂਡ ਤੇ ਬੰਦ ਨੇ, ਉਹਨਾਂ ਨੂੰ ਜੋ ਹੈ ਪੰਥ ਦੇ ਵਿੱਚੋਂ ਛੇਕ ਦੇਣਾ ਚਾਹੀਦਾ ਹੈ। ਇਹ ਪਹਿਲਾਂ ਵੀ ਅਕਾਲੀ ਦਲ ਦੀ ਅੰਤਰਿਮ ਕਮੇਟੀ ਦੇ ਵੱਲੋਂ ਵੀ ਜਥੇਦਾਰ ਸਾਹਿਬਾਨਾਂ ਕੋਲ ਇਹ ਪ੍ਰਸਤਾਵ ਲੈ ਕੇ ਗਏ ਸੀ ਕਿ ਅਜਿਹਾ ਕੀਤਾ ਜਾਣਾ ਚਾਹੀਦਾ ਹੈ। ਤਾਂ ਹੁਣ ਅਕਾਲੀ ਦਲ ਹੁਣ ਐਸਜੀਪੀਸੀ ਦੇ ਵੱਲੋਂ ਵੀ ਜਥੇਦਾਰ ਸਾਹਿਬਾਨਾਂ ਨਾਲ ਮੁਲਾਕਾਤ ਕਰਕੇ ਇਹ ਮਤਾ ਜੋ ਹੈ ਪੇਸ਼ ਕੀਤਾ ਗਿਆ ਉਹਨਾਂ ਦੇ ਸਾਹਮਣੇ।
ਬਿਲਕੁਲ ਸੁਪ੍ਰਿਆ, ਪਹਿਲੀ ਗੱਲ ਤਾਂ ਇਹ ਹੈ ਕਿ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਕੁਝ ਸਮਾਂ ਜਿਹੜੀ ਪ੍ਰੈਸ ਕਾਨਫਰੰਸ ਪਹਿਲਾਂ ਕੀਤੀ ਤੇ ਉਹਦੇ ਵਿੱਚ ਵੀ ਉਹੀ ਜਿਸ ਤਰੀਕੇ ਦੀ ਜਿਹੜੀ ਅੰਤਰਿਮ ਕਮੇਟੀ ਸੀ ਉਹ ਕਹਿ ਰਹੀ ਸੀ ਕਿ ਪੰਥ ਦੇ ਵਿੱਚੋਂ ਛੇਕ ਦੇਣਾ ਚਾਹੀਦਾ, ਤੇ ਧਾਮੀ ਸਾਹਿਬ ਵੀ ਉਹੀ ਸ਼ਬਦ ਜਿਹੜੇ ਅੱਗੇ ਵਧਾਉਂਦੇ ਹੋਏ ਦਿਖਾਈ ਦਿੱਤੇ।
ਜੀ
ਪਹਿਲੀ ਗੱਲ ਤਾਂ ਇਹ ਹੈ ਕਿ ਧਾਮੀ ਸਾਹਿਬ ਤੇ ਟਿੱਪਣੀ ਕਰਨ ਵਾਲੇ ਅਸੀਂ ਕੋਈ ਨਹੀਂ ਹੁੰਦੇ, ਅਸੀਂ ਭਾਵੇਂ ਕੋਈ ਵੀ ਐਸਜੀਪੀਸੀ ਦਾ ਪ੍ਰਧਾਨ ਹੈ, ਅੱਜ ਹੈ ਜਾਂ ਕੱਲ੍ਹ ਨੂੰ ਹੈ, ਕੋਈ ਵੀ ਹੈ, ਉਹਨਾਂ ਦੀ ਅਸੀਂ ਮਿੱਟੀ ਪੈਰਾਂ ਤੇ ਲੱਗੀ ਮਿੱਟੀ ਦੇ ਬਰਾਬਰ ਵੀ ਨਹੀਂ। ਪਰ ਹੁਣ ਜਿਹੜਾ ਮਾਮਲਾ ਉੱਠ ਰਿਹਾ ਉਹ ਸਿੱਖ ਜਿਹੜੇ ਸਿੱਖ ਫਲਸਫਾ ਜਾਂ ਸਿੱਖ ਸਫੇ ਨੇ ਉਹਨਾਂ ਦੇ ਵਿੱਚ ਗਰਮਾਇਆ ਹੋਇਆ, ਇਸ ਕਰਕੇ ਇਸ ਵਿਸ਼ੇ ਤੇ ਗੱਲ ਕਰਨੀ ਜ਼ਰੂਰੀ ਬਣ ਜਾਂਦੀ ਹੈ।
ਜੀ
ਧਾਮੀ ਸਾਹਿਬ ਨੇ ਜੋ ਮੁੱਦਾ ਚੁੱਕਿਆ, ਤਾਂ ਦੂਜੇ ਪਾਸੇ ਕੁਝ ਮੈਂਬਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਹੀ ਮੈਂਬਰ ਨੇ ਉਹ ਕਹਿੰਦੇ ਦਿਖਾਈ ਦਿੰਦੇ ਨੇ ਕਿ ਜੇਕਰ ਤੁਸੀਂ ਕਹਿੰਦੇ ਹੋ ਕਿ ਨਰਾਇਣ ਸਿੰਘ ਚੌੜਾ ਨੂੰ ਪੰਥ ਦੇ ਵਿੱਚੋਂ ਛੇਕ ਦੇਣਾ ਚਾਹੀਦਾ, ਤਾਂ ਦੂਜੇ ਪਾਸੇ ਜਦ ਸੁਖਬੀਰ ਸਿੰਘ ਬਾਦਲ ਗ੍ਰਹਿ ਮੰਤਰੀ ਸੀ ਤਾਂ ਉਹਨਾਂ ਦੇ ਮੌਕੇ ਤੇ ਜਿਹੜੀ ਸੰਗਤ ਹੈ ਬੇਅਦਬੀ ਦਾ ਇਨਸਾਫ ਮੰਗ ਰਹੀ ਸੀ ਉਹਨਾਂ ਦੇ ਉੱਤੇ ਗੋਲੀ ਚਲਾਈ ਗਈ ਸੀ।
ਹੂੰ
ਇਸ ਦੇ ਲਈ ਤਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਵੀ ਪੰਥ ਦੇ ਵਿੱਚੋਂ ਛੇਕ ਦੇਣਾ ਚਾਹੀਦਾ। ਤੇ ਹੁਣ ਤਾਂ ਸੁਖਬੀਰ ਸਿੰਘ ਬਾਦਲ ਇਹ ਵੀ ਮੰਨੇ ਨੇ ਕਿ ਸਾਡੀ ਸਰਕਾਰ ਵੇਲੇ ਬੇਅਦਬੀ ਦੀਆਂ ਜੋ ਘਟਨਾਵਾਂ ਹੋਈਆਂ ਉਹਨਾਂ ਦੇ ਵਿੱਚ ਉਹਨਾਂ ਨੂੰ ਅਸੀਂ ਇਨਸਾਫ ਦੇਣ ਦੇ ਵਿੱਚ ਨਾਕਾਮਯਾਬ ਰਹੇ ਹਾਂ। ਤਾਂ ਇਸ ਤਰੀਕੇ ਨਾਲ ਹੁਣ ਸੁਖਬੀਰ ਸਿੰਘ ਬਾਦਲ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਤੇ ਬੀਬੀ ਕਿਰਨਜੀਤ ਕੌਰ ਜਿਹੜੇ ਕਿ ਸ਼੍ਰੋਮਣੀ ਕਮੇਟੀ ਦੀ ਮੈਂਬਰ ਨੇ, ਉਹਨਾਂ ਨੇ ਕਿਹਾ ਕਿ ਭਾਈ ਜਿੰਨਾ ਇਸ ਮਾਮਲੇ ਨੂੰ ਢੱਕੋਗੇ ਉਨਾ ਚੰਗਾ। ਸਾਰਿਆਂ ਨੂੰ ਜਿਹੜਿਆਂ ਨੇ ਹਮਾਇਤ ਕਰਦੇ ਆ ਬਾਦਲ ਧੜੇ ਦੀ, ਉਹਨਾਂ ਨੂੰ ਕਿਹਾ ਕਿ ਭਾਈ ਤੁਸੀਂ ਚੁੱਪ ਕਰਕੇ ਬਹਿ ਜਾਓ, ਟਿਕੇ ਰਹੋ, ਜੋ ਅਕਾਲ ਤਖਤ ਸਾਹਿਬ ਨੇ ਹੁਕਮ ਦੇ ਦਿੱਤੇ ਨੇ ਉਸ ਉੱਤੇ ਪਹਿਰਾ ਲਗਾ ਪਹਿਰਾ ਲਾ ਦੇਣਾ ਚਾਹੀਦਾ।
ਹੂੰ
ਪਰ ਦੂਜੇ ਪਾਸੇ ਲਗਾਤਾਰ ਸ਼੍ਰੋਮਣੀ ਕਮੇਟੀ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਹੋਵੇ, ਇਸ ਮੁੱਦੇ ਨੂੰ ਉਭਾਰਦਾ ਦਿਖਾਈ ਦਿੰਦਾ ਤੇ ਉਹ ਕਿਹਾ ਜਾਂਦਾ ਹੈ ਕਿ ਕੋਈ ਉੱਨੀ ਸੌ ਚੁਰਾਸੀ ਦੇ ਨਾਲ ਤੁਲਨਾ ਕਰਦਾ ਤੇ ਇਹ ਹਰਮੰਦਰ ਸਾਹਿਬ ਦੇ ਉੱਤੇ ਹਮਲਾ ਕਿਹਾ ਜਿਹੜਾ ਦਰਬਾਰ ਸਾਹਿਬ ਦੇ ਉੱਪਰ ਹਮਲਾ ਕਰਨਾ ਗਲਤ ਆ।
ਹੂੰ
ਹਾਂ, ਇਹ ਜ਼ਰੂਰ ਕਿਹਾ ਜਾ ਸਕਦਾ ਕਿ ਜੋ ਸਮਾਂ ਸੀ ਤੇ ਜੋ ਥਾਂ ਸੀ ਉਸ ਨੂੰ ਕਿਸੇ ਵੀ ਤਰੀਕੇ ਦੇ ਨਾਲ ਸਹੀ ਨਹੀਂ ਠਹਿਰਾਇਆ ਜਾ ਸਕਦਾ। ਉਹ ਭਾਵੇਂ ਨਰਾਇਣ ਸਿੰਘ ਚੌੜਾ ਦੇ ਸਮਰਥਕ ਨੇ, ਉਹ ਵੀ ਇਸ ਗੱਲ ਦੇ ਹਾਮੀ ਨੇ।
ਹੂੰ
ਪਿਛਲੇ ਦਿਨਾਂ ਦੇ ਵਿੱਚ ਗਾਜੀ ਸਾਹਿਬ ਹੋਰਾਂ ਦਾ ਇੱਕ ਬਿਆਨ ਆ ਰਿਹਾ ਸੀ, ਜਿਹੜੇ ਕਿ ਸਿੱਖ ਸਿਆਸਤ ਦੇ ਇੱਕ ਵੱਡੇ ਚਿਹਰੇ ਮੰਨੇ ਜਾਂਦੇ ਨੇ। ਉਹ ਕਹਿੰਦੇ ਨੇ ਕਿ ਇਸ ਸੰਬੰਧੀ ਨਰਾਇਣ ਸਿੰਘ ਚੌੜਾ ਨੇ ਜਿਹੜੇ ਉਹ ਹੀ ਜਿਹੜਾ ਸਪਸ਼ਟ ਕਰ ਸਕਦੇ ਨੇ ਕਿ ਉਹਨਾਂ ਨੇ ਇਸ ਮੌਕੇ ਤੇ ਗੋਲੀ ਕਿਉਂ ਚਲਾਈ ਹੈ, ਇਸ ਥਾਂ ਤੇ ਗੋਲੀ ਕਿਉਂ ਚਲਾਈ ਹੈ। ਪਰ ਕਿਸੇ ਤਰੀਕੇ ਦੇ ਨਾਲ ਜਿਹੜੇ ਬਾਦਲ ਸਾਹਿਬ ਨੇ ਉਹਨਾਂ ਨੂੰ ਤੁਸੀਂ ਗੁਨਾਹ ਜਿਹੜੇ ਗੁਨਾਹ ਨੇ ਉਹਨਾਂ ਦੇ, ਉਹਨਾਂ ਨੂੰ ਘੱਟ ਕਰਕੇ ਨਹੀਂ ਦੇਖਿਆ ਜਾ ਸਕਦਾ। ਪਰ ਅਕਾਲੀ ਦਲ ਲਗਾਤਾਰ ਜਿਹੜਾ ਐਫ ਆਈ ਆਰ ਤੇ ਉੱਤੇ ਵੀ ਸਵਾਲ ਖੜੇ ਕਰਦਾ ਦਿਖਾਈ ਦਿੰਦਾ। ਪਿਛਲੇ ਦਿਨਾਂ ਦੇ ਵਿੱਚ ਇਹ ਕਹਿ ਰਿਹਾ ਸੀ ਕਿ ਇਹ ਮੈਨੇਜਮੈਂਟ ਹੈ ਜਿਹੜੀ ਆਮ ਆਦਮੀ ਪਾਰਟੀ ਦੀ, ਪੰਜਾਬ ਸਰਕਾਰ ਦੀ, ਉਸ ਦਾ ਹੀ ਹਿੱਸਾ ਇੱਕ ਤਰੀਕੇ ਦਾ।
ਹੂੰ
ਹਮੇਸ਼ਾ ਐਫ ਆਈ ਆਰ ਤੇ ਸਵਾਲ ਖੜੇ ਕੀਤੇ ਨੇ। ਤੇ ਦੂਜੇ ਪਾਸੇ ਜਿਹੜਾ ਪੁਲਿਸ ਦਾ ਬਿਆਨ ਆਇਆ ਉਸ ਦੇ ਵਿੱਚ ਪੁਲਿਸ ਕਹਿੰਦੀ ਹੈ ਕਿ ਅਸੀਂ ਹਮਦਰਦੀ ਵਾਲਾ ਐਂਗਲ ਵੀ ਅਸੀਂ ਜਿਹੜਾ ਚੈੱਕ ਕਰ ਰਹੇ ਹਾਂ, ਤੇ ਪੁਲਿਸ ਦੀ ਜਾਂਚ ਤੇ ਤਾਂ ਅਸੀਂ ਕੋਈ ਟਿੱਪਣੀ ਨਹੀਂ ਕਰ ਸਕਦੇ ਕਿਉਂਕਿ ਇਹ ਕਾਨੂੰਨੀ ਪ੍ਰਕਿਰਿਆ ਕਿ ਨਰਾਇਣ ਸਿੰਘ ਚੌੜਾ ਹੋਰਾਂ ਨੂੰ ਕਿਸ ਤਰ੍ਹਾਂ ਦੀ ਜਿਹੜੀ ਸਜ਼ਾ ਦੇਣੀ ਹੈ ਇਹ ਜਾਂਚ ਦਾ ਵਿਸ਼ਾ, ਕੋਰਟ ਕੀ ਕਹਿੰਦਾ ਕੀ ਨਹੀਂ ਕਹਿੰਦਾ, ਇਹ ਤਾਂ ਬਾਅਦ ਦੀਆਂ ਗੱਲਾਂ ਨੇ।
ਜੀ
ਪਰ ਹੁਣ ਜਿਹੜੀ ਅੰਤਰਿਮ ਕਮੇਟੀ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਨਰਾਇਣ ਸਿੰਘ ਚੌੜਾ ਨੂੰ ਪੰਥ ਦੇ ਵਿੱਚੋਂ ਛੇਕ ਦੇਣਾ ਚਾਹੀਦਾ, ਤੇ ਜਦੋਂ ਤੁਲਨਾ ਹੋਵੇਗੀ ਤਾਂ ਦੋਵੇਂ ਧੜਿਆਂ ਦੇ ਵਿੱਚੋਂ ਹੋਏਗੀ, ਸੁਖਬੀਰ ਸਿੰਘ ਬਾਦਲ ਦੀ ਵੀ ਹੋਏਗੀ, ਫਿਰ ਨਰਾਇਣ ਸਿੰਘ ਚੌੜਾ ਦੀ ਹੋਵੇਗੀ, ਤੇ ਇੱਕ ਤਰੀਕੇ ਦੇ ਨਾਲ ਦੋਵੇਂ ਧੜੇ ਇੱਕ ਦੂਜੇ ਨੂੰ ਕਹਿ ਲਿਆ ਜਾਵੇ ਕਿ ਉਹ ਮੁੱਦੇ ਚੱਕ ਰਹੇ ਨੇ ਜਿਹੜਾ ਜਿਹੜਾ ਕਿ ਹਰ ਬੰਦੇ ਨੂੰ ਸ਼ੂਟ ਕਰਦਾ।
ਹੂੰ
ਜੀ ਸੁਪ੍ਰਿਆ।
ਜੀ ਬਿਲਕੁਲ, ਜੇ ਦੇਖਿਆ ਜਾਵੇ ਇਸ ਮਾਮਲੇ ਤੇ ਦਲ ਖਾਲਸਾ, ਸ਼੍ਰੋਮਣੀ ਅਕਾਲੀ ਦਲ ਵੀ ਆਮੋ ਸਾਹਮਣੇ ਹੋਇਆ। ਸ਼੍ਰੋਮਣੀ ਅਕਾਲੀ ਦਲ ਨੇ ਇਹ ਤੱਕ ਇਲਜ਼ਾਮ ਲਗਾ ਦਿੱਤੇ ਕਿ ਜੋ ਨਰਾਇਣ ਸਿੰਘ ਚੌੜਾ ਨੇ ਉਹ ਆਈਐਸਆਈ ਦੇ ਏਜੰਟ ਨੇ, ਪਾਕਿਸਤਾਨ ਦੇ ਨਾਲ ਉਹਨਾਂ ਦੇ ਲਿੰਕ ਨੇ। ਤੇ ਉਧਰ ਦੂਜੇ ਪਾਸੇ ਦਲ ਖਾਲਸਾ ਨੇ ਵੀ ਪੱਖ ਰੱਖਿਆ, ਉਹਨਾਂ ਨੇ ਕਿਹਾ ਕਿ ਜੋ ਕੀਤਾ ਉਹ ਕਿਉਂ ਕੀਤਾ ਇਹ ਤਾਂ ਨਰਾਇਣ ਸਿੰਘ ਚੌੜਾ ਹੀ ਦੱਸ ਸਕਦੇ ਨੇ, ਲੇਕਿਨ ਜੋ ਉਹਨਾਂ ਦੀ ਦਸਤਾਰ ਉਤਾਰੀ ਗਈ, ਜਿਸ ਦੀ ਵੀਡੀਓ ਵੀ ਤੇਜ਼ੀ ਦੇ ਨਾਲ ਵਾਇਰਲ ਹੋਈ, ਕਿਉਂਕਿ ਇੱਕ ਸਿੱਖ ਦੀ ਸ਼ਾਨ ਹੁੰਦੀ ਹੈ ਦਸਤਾਰ, ਤੇ ਜੋ ਉਤਾਰੀ ਗਈ ਉਹ ਜਾਣ ਬੁੱਝ ਕੇ ਉਤਾਰੀ ਗਈ, ਜਿਸ ਅਕਾਲੀ ਨੇ ਉਤਾਰੀ ਹੈ ਉਹ ਮਾਫੀ ਮੰਗੇ।
ਬਿਲਕੁਲ, ਇਹ ਤਾਂ ਗੱਲ ਹੈ ਹੀ ਹੈ ਨਾ, ਫਿਰ ਜਦੋਂ ਅਸੀਂ ਗੋਲੀ ਨੂੰ ਗਲਤ ਕਹਿ ਰਹੇ ਹਾਂ ਤਾਂ ਦਸਤਾਰ ਉਤਾਰਨੀ ਵੀ ਗਲਤੀ ਹੈ।
ਜੀ
ਇਸ ਤਰੀਕੇ ਦੇ ਨਾਲ ਹੁਣ ਦੋਵੇਂ ਪੱਖ ਦੇਖਾਂਗੇ ਤਾਂ ਜੇ ਉਸ ਥਾਂ ਤੇ ਤੇ ਉਸ ਸਮੇਂ ਤੇ ਗੋਲੀ ਨਹੀਂ ਚਲਾਉਣੀ ਚਾਹੀਦੀ ਸੀ, ਤੇ ਦੂਜੇ ਪਾਸੇ ਕਿਸੇ ਅਕਾਲੀ ਲੀਡਰ ਤੇ ਇਲਜ਼ਾਮ ਲੱਗ ਰਿਹਾ ਕਿ ਉਹਨਾਂ ਦੀ ਪੱਗ ਉਤਾਰੀ ਗਈ ਹੈ, ਤਾਂ ਉਸ ਨੂੰ ਵੀ ਪੱਗ ਨਹੀਂ ਉਤਾਰਨੀ ਚਾਹੀਦੀ ਸੀ। ਜੇਕਰ ਗੁਰੂ ਸਾਹਿਬ ਦੇ ਅੱਗੇ ਸਾਰੇ ਮੱਥਾ ਟੇਕਣ ਜਾਂਦੇ ਨੇ ਤੇ ਗੁਰੂ ਸਾਹਿਬ ਬਖਸ਼ਣਹਾਰ ਨੇ, ਤੇ ਕਿਸੇ ਦੁਸ਼ਮਣ ਦੀ ਵੀ ਮੰਨਿਆ ਜਾਂਦਾ ਕਿ ਪੱਗ ਨਹੀਂ ਉਤਾਰਨੀ ਚਾਹੀਦੀ।
ਹੂੰ
ਤੇ ਨਰਾਇਣ ਸਿੰਘ ਚੌੜਾ ਦਾ ਤਾਂ ਸਿੱਖ ਜਿਹੜੇ ਸਫੇ ਨੇ, ਸਿੱਖ ਫਲਸਫਾ, ਉਹਨਾਂ ਦੇ ਵਿੱਚ ਬਹੁਤ ਸਾਰੇ ਆਰਟੀਕਲ ਲਿਖੇ ਨੇ, ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਨੇ, ਬਹੁਤ ਸਾਰੇ ਵੱਡੇ ਵਿਦਵਾਨ ਮੰਨੇ ਜਾਂਦੇ ਨੇ ਤੇ ਇੱਕ ਚੰਗੀ ਰਿਸਪੈਕਟ ਉਹਨਾਂ ਦੀ ਮੰਨੀ ਜਾਂਦੀ ਹੈ, ਤੇ ਉਸ ਦੀ ਪੱਗ ਉਤਾਰੀ ਗਈ ਹੈ ਤਾਂ ਓਨਾ ਹੀ ਵੱਡਾ ਮੁੱਦਾ, ਉਹ ਵੀ ਓਨੀ ਵੱਡਾ ਮੁੱਦਾ।
ਜੀ
ਤੇ ਇਸ ਤਰੀਕੇ ਦੇ ਨਾਲ ਹੁਣ ਅਕਾਲੀ ਦਲ ਜਿਹੜਾ ਸਮਰਪਣ ਦੀਆਂ ਗੱਲਾਂ ਕਰ ਰਿਹਾ ਸੀ, ਕਿਤੇ ਨਾ ਕਿਤੇ ਆਪਣੇ ਆਪਣੇ ਕੀਤਿਆਂ ਤੇ ਦੁਬਾਰਾ ਤੋਂ ਉਲਝਦਾ ਹੋਇਆ ਦਿਖਾਈ ਦਿੰਦਾ, ਭਾਵੇਂ ਉਹ ਬਾਦਲ ਧੜਾ ਹੋਵੇ, ਜਿਹੜਾ ਬਾਦਲ ਧੜਾ ਹਮੇਸ਼ਾ ਸੁਖਬੀਰ ਸਿੰਘ ਬਾਦਲ ਨੂੰ ਬਚਾਉਂਦਾ ਦਿਖਾਈ ਦਿੰਦਾ ਤੇ ਹਮਦਰਦੀ ਵੀ ਪ੍ਰਗਟ ਕਰਦਾ, ਗੁਨਾਹ ਕਬੂਲ ਕੀਤੇ ਨੇ ਸੁਖਬੀਰ ਸਿੰਘ ਬਾਦਲ ਦੇ ਲਈ ਚੰਗੀ ਗੱਲ ਹੈ। ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਤੇ ਜਾ ਕੇ ਉਹਨਾਂ ਨੇ ਆਪਣੇ ਗੁਨਾਹ ਕਬੂਲ ਕੀਤੇ ਨੇ, ਇਹ ਬਹੁਤ ਚੰਗੀ ਗੱਲ ਹੈ ਤੇ ਉਹਨਾਂ ਦੇ ਇਸ ਕਦਮ ਨੂੰ ਸਰਾਹਿਆ ਵੀ ਗਿਆ, ਸਾਰਿਆਂ ਨੇ ਉਹਨਾਂ ਦੀ ਰਿਸਪੈਕਟ ਵੀ ਕੀਤੀ ਹੈ। ਪਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਬਿਆਨਬਾਜ਼ੀ ਜਿਹੜੀ ਅਕਾਲੀ ਦਲ ਦੀ ਆ ਰਹੀ ਹੈ ਉਸ ਨੂੰ ਲੈ ਕੇ ਫਿਰ ਕਿੰਤੂ ਪਰੰਤੂ ਜ਼ਰੂਰ ਹੋ ਰਿਹਾ ਜੀ।
ਜੀ ਬਿਲਕੁਲ, ਜਦੋਂ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਸੁਖਬੀਰ ਬਾਦਲ ਨੂੰ ਧਾਰਮਿਕ ਸਜ਼ਾ ਲਗਾਈ ਗਈ ਤਾਂ ਇਸ ਸਜ਼ਾ ਤੇ ਵੀ ਸਵਾਲ ਚੁੱਕੇ ਗਏ। ਉਹਨਾਂ ਨੇ ਕਿਹਾ ਕਿ ਜਥੇਦਾਰ ਸਾਹਿਬਾਨ ਕਿਤੇ ਨਾ ਕਿਤੇ ਅਕਾਲੀ ਦਲ ਦਾ ਪੱਖ ਪੂਰਦੇ ਨਜ਼ਰ ਆਏ। ਇਹ ਸ਼ੁਰੂ ਤੋਂ ਹੀ ਇਲਜ਼ਾਮ ਲੱਗਦੇ ਨੇ ਕਿ ਅਕਾਲੀ ਦਲ ਐਸਜੀਪੀਸੀ ਤੇ ਅਕਾਲ ਤਖਤ ਦਾ ਇੱਕ ਤਰ੍ਹਾਂ ਤੋਂ ਕਹਿ ਸਕਦੇ ਰਲੇਵਾਂ ਹੈ, ਲੇਕਿਨ ਇਹ ਵਿਰੋਧੀ ਇਲਜ਼ਾਮ ਲਗਾਉਂਦੇ ਨੇ ਤੇ ਇਸ ਮਾਮਲੇ ਤੋਂ ਬਾਅਦ ਫਿਰ ਤੋਂ ਟਿੱਪਣੀਆਂ ਹੋਈਆਂ ਕਿ ਇਹ ਕੋਈ ਸਜ਼ਾ ਨਹੀਂ ਹੋਈ। ਹਾਲਾਂਕਿ ਆਮ ਲੋਕਾਂ ਦੇ ਵੱਲੋਂ ਵੀ ਇਸ ਸਵਾਲ ਚੁੱਕੇ ਗਏ ਕਿ ਇਹ ਕੋਈ ਸਜ਼ਾ ਨਹੀਂ ਹੋਈ ਤੇ ਇਸ ਤੋਂ ਬਾਅਦ ਜਥੇਦਾਰ ਸਾਹਿਬਾਨਾਂ ਤੇ ਵੀ ਟਿੱਪਾ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ।
ਬਿਲਕੁਲ ਸੁਪ੍ਰਿਆ, ਜਥੇਦਾਰ ਸਾਹਿਬਾਨਾਂ ਦੇ ਫੈਸਲੇ ਨੂੰ ਕੁਝ ਲੋਕ ਇਤਿਹਾਸਕ ਦੱਸ ਰਹੇ ਸੀ ਤੇ ਕੁਝ ਲੋਕ ਕਹਿ ਰਹੇ ਸੀ ਕਿ ਜਿਹੜੀਆਂ ਧਾਰਮਿਕ ਸਜ਼ਾਵਾਂ ਦਿੱਤੀ ਗਈ ਹੈ ਉਹ ਨਾਕਾਫੀ ਹੈ। ਉਸ ਤੋਂ ਬਹੁਤ ਸਾਰੇ ਲੋਕ ਨਾਰਾਜ਼ ਵੀ ਦਿਖਾਈ ਦੇ ਰਹੇ ਸੀ, ਪਰ ਹੁਣ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਜਥੇਦਾਰ ਸਾਹਿਬ ਨੂੰ ਵੀ ਬਦਲ ਦੇਣਾ ਤੇ ਨਾਲ ਦੀ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਜਿਹੜੇ ਬਿਆਨ ਨੇ, ਵਿਰਸਾ ਸਿੰਘ ਵਲਟੋਹਾ ਹੋਰਾਂ ਦਾ ਇੱਕ ਬਿਆਨ ਸਾਹਮਣੇ ਆਇਆ ਜਿਸ ਦੇ ਵਿੱਚ ਉਹ ਲਗਾਤਾਰ ਸਿੱਧੇ ਸਵਾਲ ਨੇ ਜਿਹੜੇ ਜਥੇਦਾਰ ਸਾਹਿਬਾਨ ਦੇ ਫੈਸਲੇ ਉੱਤੇ ਕਰਦੇ ਦਿਖਾਈ ਦਿੰਦੇ ਨੇ। ਉਹਨਾਂ ਨੇ ਤੰਜ ਕੱਸਿਆ ਕਿ ਜੇਕਰ ਕੋਈ ਇੱਕ ਪਤੀ ਨੇ ਆਪਣੀ ਪਤਨੀ ਨੂੰ ਕਿਹਾ ਕਿ ਭਾਈ ਤੁਸੀਂ ਹਾਂ ਨਾ ਦੇ ਵਿੱਚ ਜਵਾਬ ਦੇਣਾ, ਤੇ ਆਪਣੇ ਪਤੀ ਨੇ ਸਵਾਲ ਆਪਣੀ ਪਤਨੀ ਨੂੰ ਪੁੱਛਿਆ ਕਿ ਤੁਹਾਡੇ ਸਹੁਰਿਆਂ ਨੂੰ ਪਤਾ ਹੈ ਕਿ ਤੁਸੀਂ ਪਾਗਲ ਹੋ, ਤੇ ਇਸ ਤਰੀਕੇ ਦਾ ਜਿਹੜਾ ਬਿਆਨ ਦਿੱਤਾ ਹੋਇਆ ਉਸ ਦੇ ਵਿੱਚ ਸਿੱਧੇ ਰੂਪ ਦੇ ਵਿੱਚ ਉਹ ਟਿੱਕਾ ਟਿੱਪਣੀਆਂ ਕਰਦੇ ਦਿਖਾਈ ਦਿੰਦੇ ਨੇ, ਜਦਕਿ ਤਾੜਨਾ ਹੋਈ ਸੀ ਕਿ ਤੁਸੀਂ ਭਾਈ ਕਿਸੇ ਵੀ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨਾਂ ਦੇ ਵਿਰੁੱਧ ਕੋਈ ਵੀ ਜਿਹੜੀ ਗੱਲਬਾਤ ਹੈ ਇਸ ਤਰੀਕੇ ਦੀ ਨਹੀਂ ਕਰਨੀ ਤੇ ਆਪਣੀ ਬਿਆਨਬਾਜ਼ੀ ਬੰਦ ਕਰ ਦੇਣੀ ਹੈ।
ਹੂੰ
ਤੇ ਦੂਜੇ ਪਾਸੇ ਜਿਹੜੇ ਜਥੇਦਾਰ ਸਾਹਿਬਾਨਾਂ ਤੇ ਵੀ ਟਿੱਪਣੀਆਂ ਹੋ ਰਹੀਆਂ ਨੇ ਤੇ ਨਾਲ ਦੀ ਨਾਲ ਜਿਹੜਾ ਉਹਨਾਂ ਨੂੰ ਬਦਲਣ ਦੀਆਂ ਵੀ ਚਰਚਾਵਾਂ ਚੱਲ ਰਹੀਆਂ ਨੇ। ਬਹੁਤ ਸਾਰੇ ਅਖਬਾਰਾਂ ਨੇ ਵੀ ਲਿਖਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਗਰਾਊਂਡ ਤਿਆਰ ਕੀਤਾ ਜਾ ਰਿਹਾ ਕਿ ਜਥੇਦਾਰ ਸਾਹਿਬ ਨੇ ਜਿਹੜੇ ਉਹਨਾਂ ਨੂੰ ਬਦਲ ਦੇਣਾ ਚਾਹੀਦਾ, ਕਿਉਂਕਿ ਜਿਹੜੇ ਅਕਾਲੀ ਦਲ ਲੀਡਰਸ਼ਿਪ ਆ ਉਹ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ ਉਸ ਤੋਂ ਕਿਤੇ ਨਾ ਕਿਤੇ ਨਾਰਾਜ਼ ਚੱਲੀ ਆ ਰਹੀ ਹੈ। ਇਸ ਤਰੀਕੇ ਦੀਆਂ ਬਿਆਨਬਾਜ਼ੀਆਂ ਜਾਂ ਇਸ ਤਰੀਕੇ ਦੇ ਬਿਆਨ ਸਾਹਮਣੇ ਆ ਰਹੇ ਨੇ। ਦੂਜੇ ਪਾਸੇ ਅਕਾਲੀ ਸੁਧਾਰ ਲਹਿਰ ਸੀ ਜਿਹੜੀ ਉਹ ਉਹ ਹੁਕਮਾਂ ਤੇ ਪਹਿਰਾ ਦਿੰਦੀ ਦਿਖਾਈ ਦਿੰਦੀ ਹੈ ਤੇ ਉਹਨਾਂ ਨੇ ਆਪਣੇ ਜਿਹੜਾ ਕਿਹਾ ਸੀ ਕਿ ਅਸੀਂ ਸਮੇਟ ਦਵਾਂਗੇ ਤੇ ਉਹਨਾਂ ਨੇ ਆਪਣਾ ਜਿਹੜੀ ਪਾਰਟੀ ਸੀ ਉਸ ਨੂੰ ਸਮੇਟ ਦਿੱਤਾ।
ਹੂੰ ਜੀ
ਤੇ ਹੁਣ ਆਉਣ ਵਾਲਾ ਵਕਤ ਦੱਸੇਗਾ ਕਿ ਕਿਹੜਾ ਲੀਡਰ ਕਿਹੜੀ ਕਿਸ ਅਹੁਦੇ ਤੇ ਬਿਰਾਜਮਾਨ ਹੁੰਦਾ, ਕਿਉਂਕਿ ਕਮੇਟੀ ਬਣਾਈ ਗਈ ਹੈ ਤੇ ਨਵੇਂ ਪ੍ਰਧਾਨ ਦੀ ਵੀ ਜਿਹੜੀ ਚੋਣ ਹੋਣੀ ਹੈ ਤੇ ਵੱਖ-ਵੱਖ ਅਹੁਦੇਦਾਰਾਂ ਦੀ ਵੀ ਚੋਣ ਹੋਣੀ ਹੈ।
ਜੀ
ਜੀ ਸੁਪ੍ਰਿਆ।
ਜੀ ਬਿਲਕੁਲ, ਜਿਸ ਦਿਨ ਤੋਂ ਹਮਲਾ ਹੋਇਆ ਉਦੋਂ ਤੋਂ ਹੀ ਅਕਾਲੀ ਦਲ ਇਹ ਮੰਗ ਕਰਦਾ ਆ ਰਿਹਾ ਕਿ ਨਰਾਇਣ ਸਿੰਘ ਚੌੜਾ ਨੂੰ ਪੰਥ ਦੇ ਵਿੱਚੋਂ ਛੇਕ ਦੇਣਾ ਚਾਹੀਦਾ ਹੈ ਤੇ ਹੁਣ ਇਸੇ ਨੂੰ ਲੈ ਕੇ ਮਤਾ ਜੋ ਹੈ ਲੈ ਕੇ ਐਸਜੀਪੀਸੀ ਸਾਹਮਣੇ ਆਈ ਹੈ ਤੇ ਐਸਜੀਪੀਸੀ ਨੇ ਜਥੇਦਾਰ ਸਾਹਿਬਾਨਾਂ ਨਾਲ ਮੁਲਾਕਾਤ ਕਰਕੇ ਮਤਾ ਪੇਸ਼ ਵੀ ਕੀਤਾ ਹੈ। ਹੁਣ ਦੇਖਣਾ ਹੋਵੇਗਾ ਕਿ ਜਥੇਦਾਰ ਸਾਹਿਬਾਨ ਕਦੋਂ ਫੈਸਲਾ ਸੁਣਾਉਂਦੇ ਨੇ ਤੇ ਕੀ ਫੈਸਲਾ ਸੁਣਾਉਂਦੇ ਨੇ। ਤੇ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਜੋ ਜਥੇਦਾਰ ਸਾਹਿਬਾਨਾਂ ਦਾ ਹੁਕਮ ਸੀ ਉਸ ਤੇ ਸੁਧਾਰ ਲਹਿਰ ਕਿਤੇ ਨਾ ਕਿਤੇ ਖਰਾ ਉਤਰਦਾ ਨਜ਼ਰ ਆ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਭੰਗ ਕਰ ਦਿੱਤਾ ਗਿਆ ਸੁਧਾਰ ਲਹਿਰ ਨੂੰ। ਤੇ ਹੁਣ ਉਹਨਾਂ ਦੇ ਆਗੂਆਂ ਦਾ ਕੀ ਭਵਿੱਖ ਹੁੰਦਾ ਹੈ, ਕੀ ਅਗਲੀ ਰਣਨੀਤੀ ਹੁੰਦੀ ਹੈ, ਇਹ ਤਾਂ ਉਹ ਸਮੇਂ ਤੇ ਹੀ ਦੱਸਣਗੇ।